ਸਰਦਾਰ ਇਕਬਾਲ ਸਿੰਘ ਝੁੰਦਾ ਜਦੋਂ ਬਤੌਰ ਜ਼ਿਲ੍ਹਾ ਪ੍ਰਧਾਨ ਸਨ, ਉਹਨਾਂ ਨੇ ਪਿਛਲੇ 5 ਸਾਲਾਂ ਦੇ ਵਿੱਚ ਜੋ ਸਖਤ ਮਿਹਨਤ ਕੀਤੀ, ਜੋ ਗਰਾਸ ਰੂਟ ਤੋਂ ਗਏ, ਉਹ ਘਰ ਘਰ ਜਾ ਕੇ ਉਹਨਾਂ ਨੇ ਮੀਟਿੰਗਾਂ ਕਰਾਈਆਂ, ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਹਨਾਂ ਨੂੰ ਇੱਕ ਸਾਲ ਪਹਿਲਾਂ ਹੀ ਕਹਿਤਾ ਸੀ ਕਿ ਤੁਸੀਂ ਲੋਕ ਸਭਾ ਦੀ ਚੋਣ ਲੜਨੀ।
ਸੰਘਰੇੜੀ ਸਾਹਿਬ, ਪਰ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਆਇਆ ਜੀ ਵੀ ਸਾਡੇ ਨਾਲ ਗੱਲਬਾਤ ਤਾਂ ਕਰ ਲੈਂਦੇ, ਸਾਡੇ ਨਾਲ ਥੋੜੀ ਡਿਸਕਸ਼ਨ ਹੋ ਜਾਂਦੀ ਤਾਂ ਅਸੀਂ ਮਤਲਬ ਗੁੱਸਾ ਨਾ ਫੀਲ ਕਰਦੇ। ਹੁਣ ਗੁੱਸਾ ਜਿਹਾ ਫੀਲ ਹੋ ਰਿਹਾ, ਇੱਥੋਂ ਤੱਕ ਕਿਹਾ ਉਹਨਾਂ ਨੇ।
ਜਿਹੜੇ ਇਹਦੇ ਵੇਰਵੇ ਨੇ ਉਹ ਸਾਡੇ ਕੋਲ ਪ੍ਰਾਪਤ ਨਹੀਂ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਉੱਤਰ ਦੇ ਸਕਦੇ ਨੇ ਕਿ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਜਾਂ ਨਾ ਕੀਤਾ। ਅਸੀਂ ਦੋ ਵਾਰ ਉਹਨਾਂ ਦੇ ਘਰ ਜਾਏ ਢੀਂਡਸਾ ਸਾਹਿਬ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਕਹਿੰਦੇ ਕੋਈ ਫਿਕਰ ਕਰਨ ਦੀ ਲੋੜ ਨਹੀਂ ਵੀ ਮਾੜਾ ਮੋਟਾ ਰਾਜਨੀਤਿਕ ਕੁੜੱਤਣਾਂ ਹੁੰਦੀਆਂ ਰਹਿੰਦੀਆਂ ਨੇ ਵਰਕਰਾਂ ਦੀਆਂ। ਉਹਨਾਂ ਨੇ ਆਪਣੇ ਵੱਲੋਂ ਕੁਝ ਨਹੀਂ ਕਿਹਾ। ਜਿਹੜੇ ਸਾਡੇ ਥੱਲੇ ਵਰਕਰ ਨੇ, ਕੋਈ ਸੈਕੰਡ ਕਲਾਸ ਦੇ ਲੀਡਰ ਨੇ, ਉਹਨਾਂ ਦੇ ਜ਼ਰੂਰ ਜਜ਼ਬਾਤ ਭੜਕੇ ਹੁੰਦੇ।
ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਬਿਆਨ ਆਇਆ ਜੀ ਕਿ ਅਸੀਂ ਅਕਾਲੀ ਹਾਂ, ਅਕਾਲੀ ਓ ਰਹਾਂਗੇ, ਨਹੀਂ ਪਾਰਟੀ ਛੱਡਾਂਗੇ, ਨਹੀਂ ਬੀਜੇਪੀ 'ਚ ਜਾਵਾਂਗੇ, ਐ ਬਹੁਤ ਤਰ੍ਹਾਂ ਦੀਆਂ ਉਹਨਾਂ ਨੇ ਗੱਲਬਾਤ ਕੀਤੀ ਆ। ਇਹਦੇ ਕਰਕੇ ਲੱਗਦਾ ਵੀ ਉਹ ਹਿੱਲਣ ਵਾਲੇ ਨਹੀਂ ਹੈਗੇ ਜਾਂ ਕੋਈ ਭੜਕਣ ਵਾਲੇ ਨਹੀਂ।
ਉਹਨਾਂ ਦੇ ਜੋ ਖੂਨ ਦੇ ਵਿੱਚ ਆ ਸ਼੍ਰੋਮਣੀ ਅਕਾਲੀ ਦਲ ਦਾ ਰਕਤ, ਕੱਲਾ ਕੱਲਾ ਕਤਰਾ ਖੂਨ ਦਾ।
ਯਾਨੀ ਕਿ ਇੱਕ ਦੋ ਦਿਨਾਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਤੁਹਾਡੇ ਨਾਲ ਦਿਖਣਗੇ, ਇਹ ਆਸਾਂ ਨੇ ਤੁਹਾਡੀਆਂ?
ਪੂਰੀ ਆਸ ਹੈ, ਪੂਰੀ ਉਮੀਦ ਹੈ ਸਾਨੂੰ ਕਿ ਸਾਡੇ ਨਾਲ ਉਹ ਇਕੱਠੇ ਚੋਣ ਅਸੀਂ ਮੁਹਿੰਮ ਨੂੰ ਪੂਰੇ ਡਟ ਕੇ ਕਰਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਸੋ ਲਗਾਤਾਰ ਕੰਪੇਨ ਆ ਜਿਹੜੀ, ਜਿੱਥੇ ਉਮੀਦਵਾਰ ਐਲਾਨੇ ਗਏ ਨੇ ਜਿਹੜੀਆਂ ਜਿਹੜੀਆਂ ਸੀਟਾਂ ਤੇ, ਤਾਂ ਕੰਪੇਨ ਤਕਰੀਬਨ ਸਟਾਰਟ ਹੋ ਚੁੱਕੀ ਆ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ। ਸੋ ਤੁਹਾਨੂੰ ਸੰਗਰੂਰ ਦੀ ਜਾਣਕਾਰੀ ਦੇਵਾਂਗੇ ਕਿ ਸੰਗਰੂਰ 'ਚ ਇੱਕ ਵੱਡਾ ਉਲਟ ਫੇਰ ਹੋਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਚਰਚਾਵਾਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਹੋਣਗੇ, ਪਰ ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ, ਕਿਉਂਕਿ ਇਕਬਾਲ ਸਿੰਘ ਝੁੰਦਾ ਨੂੰ ਕਾਫੀ ਸਮਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਇੰਚਾਰਜ ਲਗਾਇਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਹੀ ਉਮੀਦਵਾਰ ਐਲਾਨਿਆ। ਹੁਣ ਕਿਵੇਂ ਦਾ ਰਹਿਣ ਵਾਲਾ, ਇਹ ਦੇਖਣਾ ਹੋਵੇਗਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਆਇਆ ਕਿ ਅਸੀਂ ਅਕਾਲੀ ਹਾਂ, ਅਕਾਲੀ ਹੀ ਰਹਾਂਗੇ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ, ਕਿਉਂਕਿ ਪਰਮਿੰਦਰ ਢੀਂਡਸਾ ਦਾ ਕੋਈ ਬਿਆਨ ਹਜੇ ਤੱਕ ਨਹੀਂ ਆਇਆ, ਸ਼ਾਂਤ ਨੇ। ਉਸ ਤੋਂ ਬਾਅਦ ਕਦੋਂ ਉਹ ਕੰਪੇਨ ਸ਼ੁਰੂ ਕਰਵਾਉਣਗੇ ਜਾਂ ਨਹੀਂ ਕਰਵਾਉਣਗੇ, ਸ਼ਾਂਤ ਰਹਿਣਗੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤੇਜਿੰਦਰ ਸਿੰਘ ਸੰਘਰੇੜੀ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ, ਸਾਡੇ ਨਾਲ ਮੌਜੂਦ ਨੇ। ਸੰਘਰੇੜੀ ਸਾਹਿਬ, ਉਮੀਦਵਾਰ ਐਲਾਨੇ ਨੇ ਇਕਬਾਲ ਸਿੰਘ ਝੁੰਦਾ, ਪਰਮਿੰਦਰ ਸਿੰਘ ਢੀਂਡਸਾ ਦੇ ਨਾਮ ਦੀਆਂ ਚਰਚਾਵਾਂ ਸਨ, ਕਿਵੇਂ ਰਹਿਣ ਵਾਲਾ? ਤੁਸੀਂ ਕੰਪੇਨ ਵੀ ਸਟਾਰਟ ਕੀਤੀ ਆ ਤੇ ਕਿਵੇਂ ਦਾ ਉਧਰੋਂ ਕੋਈ ਰਿਸਪੌਂਸ ਆਇਆ, ਕੋਈ ਗੱਲਬਾਤ ਹੋਈ ਜਾਂ ਨਹੀਂ ਹੋਈ ਹਜੇ ਤੱਕ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਬਹੁਤ ਹੀ ਸੋਚ ਵਿਚਾਰ ਨਾਲ ਪਿਛਲੇ ਸਮੇਂ ਤੋਂ, ਇੱਕ ਸਾਲ ਤੋਂ ਲਗਭਗ, ਸਰਦਾਰ ਇਕਬਾਲ ਸਿੰਘ ਝੁੰਦਾ ਜਦੋਂ ਬਤੌਰ ਜ਼ਿਲ੍ਹਾ ਪ੍ਰਧਾਨ ਸਨ, ਉਹਨਾਂ ਨੇ ਪਿਛਲੇ 5 ਸਾਲਾਂ ਦੇ ਵਿੱਚ ਜੋ ਸਖਤ ਮਿਹਨਤ ਕੀਤੀ, ਜੋ ਗਰਾਸ ਰੂਟ ਤੋਂ ਗਏ, ਉਹ ਘਰ ਘਰ ਜਾ ਕੇ ਉਹਨਾਂ ਨੇ ਮੀਟਿੰਗਾਂ ਕਰਾਈਆਂ, ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਹਨਾਂ ਨੂੰ ਇੱਕ ਸਾਲ ਪਹਿਲਾਂ ਹੀ ਕਹਿਤਾ ਸੀ ਕਿ ਤੁਸੀਂ ਲੋਕ ਸਭਾ ਦੀ ਚੋਣ ਲੜਨੀ ਹੈ। ਲੇਕਿਨ ਜਿਹੜੀ ਦੂਸਰੀ ਗੱਲ ਹੈ ਢੀਂਡਸਾ ਸਾਹਿਬ ਦੇ, ਢੀਂਡਸਾ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਨੇ। ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਥਾਂ ਤੇ ਉਹਨਾਂ ਨੂੰ ਬਣਾਇਆ ਗਿਆ ਹੈ।
ਉਹਨਾਂ ਦੀ ਸਾਨੂੰ ਪੂਰੀ ਉਮੀਦ ਹੈ ਕਿ ਚਲੋ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ, ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਵਰਕਰਾਂ ਨੂੰ ਦਿਸ਼ਾ ਨਿਰਦੇਸ਼ ਦੇਣਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਸਰਦਾਰ ਇਕਬਾਲ ਸਿੰਘ ਝੂੰਦਾਂ ਦੀ ਡਟ ਕੇ ਮਦਦ ਕੀਤੀ ਜਾਵੇ।
ਬਿਲਕੁਲ, ਪਰ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਆਪਣੀ ਕੰਪੇਨ ਸ਼ੁਰੂ ਕਰਤੀ ਸੀ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਸੀ, ਬਹੁਤ ਪਿੰਡਾਂ 'ਚ ਗਏ ਨੇ। ਕੀ ਲੱਗਦਾ ਤੁਹਾਨੂੰ, ਉਸ ਤੋਂ ਬਾਅਦ ਗੱਲਬਾਤ ਇਹੀ ਸਾਹਮਣੇ ਆਉਂਦੀ ਹੈ ਕਿ ਅਸੀਂ ਮੀਟਿੰਗਾਂ ਕਰ ਰਹੇ ਸੀ ਜੀ, ਟਿਕਟ ਹੋਰ ਦੇਤੀ। ਜੇ ਪਹਿਲਾਂ ਰਿਸਪੌਂਸ ਮਿਲਿਆ ਸੀ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਨਾ ਮਿਲਿਆ, ਕਿਵੇਂ ਦੀ ਗੱਲਬਾਤ ਹੈ ਇਹ?
ਦੇਖੋ, ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਧਿਕਾਰ ਹੈ ਔਰ ਸਾਨੂੰ ਉਮੀਦ ਹੈ ਕਿ ਜਦੋਂ ਉਹਨਾਂ ਨੇ ਮੀਟਿੰਗਾਂ ਸ਼ੁਰੂ ਕੀਤੀਆਂ, ਉਹਨਾਂ ਦਾ ਵੀ ਹੱਕ ਬਣਦਾ ਸੀਗਾ, ਕਿਉਂਕਿ ਦੋਏ ਉਮੀਦਵਾਰ ਸੀ ਸਾਡੇ ਕੋਲ, ਇਕਬਾਲ ਸਿੰਘ ਝੂੰਦਾਂ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ। ਢੀਂਡਸਾ ਸਾਹਿਬ ਨੇ ਪਹਿਲਾਂ ਵੀ ਕਹਿਤਾ ਸੀ ਕਿ ਮੈਂ ਸ਼ਾਇਦ ਚੋਣ ਨਾ ਲੜਾਂ, ਤੇ ਇਸੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਝੂੰਦਾਂ ਸਾਹਿਬ ਨੂੰ ਥਾਪੜਾ ਦੇ ਦਿੱਤਾ ਸੀ ਕਿ ਤੁਸੀਂ ਆਪਣੀ ਤਿਆਰੀ ਕਰੋ। ਅਗਰ ਉਹ ਸ਼ਰਤ ਰੱਖਦੇ ਜਾਂ ਇਸ ਤਰ੍ਹਾਂ ਹੁੰਦੇ ਤਾਂ ਉਮੀਦ ਇਹ ਵੀ ਸੀ ਕਿ ਅਸੀਂ ਤਾਂ ਐਲਾਨ ਕਰਤਾ ਸੀਗਾ ਸਾਰੇ ਜ਼ਿਲ੍ਹੇ ਨੇ ਕਿ ਜਿਹਨੂੰ ਵੀ ਟਿਕਟ ਪਾਰਟੀ ਦੇਊਗੀ, ਭਾਵੇਂ ਪਰਮਿੰਦਰ ਸਿੰਘ ਢੀਂਡਸਾ ਹੋਣ ਜਾਂ ਇਕਬਾਲ ਸਿੰਘ ਝੂੰਦਾਂ ਹੋਣ, ਸਾਡੀ ਸਮੁੱਚੀ ਟੀਮ, ਸਾਡੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਜਥੇਬੰਦੀ, ਹਲਕਾ ਇੰਚਾਰਜਾਂ ਨੇ ਫੈਸਲਾ ਕਰਤਾ ਸੀ ਕਿ ਤਨ ਮਨ ਧਨ ਨਾਲ ਉਹਨਾਂ ਦੀ ਡਟ ਕੇ ਸੇਵਾ ਕਰਾਂਗੇ।
ਬਿਲਕੁਲ ਸੰਗਰੇੜੀ ਸਾਹਿਬ, ਪਰ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਆਇਆ ਜੀ ਵੀ ਸਾਡੇ ਨਾਲ ਗੱਲਬਾਤ ਤਾਂ ਕਰ ਲੈਂਦੇ, ਸਾਡੇ ਨਾਲ ਥੋੜ੍ਹੀ ਡਿਸਕਸ਼ਨ ਹੋ ਜਾਂਦੀ ਤਾਂ ਅਸੀਂ ਮਤਲਬ ਗੁੱਸਾ ਨਾ ਫੀਲ ਕਰਦੇ, ਹੁਣ ਗੁੱਸਾ ਜਿਹਾ ਫੀਲ ਹੋ ਰਿਹਾ, ਇੱਥੋਂ ਤੱਕ ਕਿਹਾ ਉਹਨਾਂ ਨੇ।
ਦੇਖੋ, ਜਿਹੜੇ ਇਹਦੇ ਵੇਰਵੇ ਨੇ ਉਹ ਸਾਡੇ ਕੋਲ ਪ੍ਰਾਪਤ ਨਹੀਂ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਉੱਤਰ ਦੇ ਸਕਦੇ ਨੇ ਕਿ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਜਾਂ ਨਾ ਕੀਤਾ। ਅਸੀਂ ਤਾਂ ਸਿਪਾਹੀ ਹਾਂ ਪਾਰਟੀ ਦੇ, ਜੋ ਸਾਨੂੰ ਹੁਕਮ ਆਇਆ ਹੈ, ਇਕਬਾਲ ਸਿੰਘ ਝੂੰਦਾਂ ਨੂੰ ਉਮੀਦਵਾਰ ਬਣਾਇਆ, ਅਸੀਂ ਉਹਦੀ ਕੜੀ ਦੇ ਵਿੱਚੋਂ ਅੱਜ ਹਲਕਾ ਸੰਗਰੂਰ ਦੇ ਵਿੱਚ ਲੜੀਵਾਰ ਪ੍ਰੋਗਰਾਮ ਰੱਖ ਲਿਆ। ਸਾਡੇ 7 ਪ੍ਰੋਗਰਾਮ ਨੇ ਅੱਜ। ਆਹ ਫੱਗੂ ਵਾਲੇ ਦੂਸਰਾ ਪ੍ਰੋਗਰਾਮ ਸੀ, ਇੱਕ ਨਦਾਮਪੁਰ ਰੱਖਿਆ ਗਿਆ, ਉਦੋਂ ਬਾਅਦ ਵਿੱਚ ਮੱਝ ਆਪਣੇ ਘਰਾਚੋਂ ਹੈ, ਘਰਾਚੋਂ ਤੋਂ ਬਾਅਦ ਮੰਗਵਾਲ ਹੈ, ਬਹੁਤ ਵੱਡਾ ਪਿੰਡ ਹੈ, ਉਦੋਂ ਬਾਅਦ ਅਸੀਂ ਪੂਨੀਆ ਕਲੋ ਟਾਵਰ ਦੇ ਵਿੱਚ ਰੱਖਿਆ ਸ਼ਹਿਰ ਦਾ। ਸਾਨੂੰ ਜੋ ਹਦਾਇਤ ਪਾਰਟੀ ਵੱਲੋਂ ਮਿਲੀ, ਅਸੀਂ ਪਾਰਟੀ ਦੇ ਸਿਪਾਹੀ ਹਾਂ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੋ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਹਨਾਂ ਮੁਤਾਬਕ ਹੀ ਚੱਲਦੇ ਹਾਂ। ਪਰਮਿੰਦਰ ਸਿੰਘ ਢੀਂਡਸਾ ਟਿਕਟ ਲੈਂਦੇ, ਅਸੀਂ ਉਹਨਾਂ ਦੀ ਦਿਨ ਰਾਤ ਮਦਦ ਕਰਨੀ ਸੀ। ਸਾਡਾ ਮੁੱਢਲਾ ਅਸੂਲ ਹੈ। ਸਾਡਾ ਕੋਈ, ਸਾਡੇ ਸਾਰੇ ਸਤਿਕਾਰਯੋਗ ਆਗੂ ਨੇ, ਅਸੀਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਦੇ। ਉਹ ਵੀ ਵਿੱਤ ਮੰਤਰੀ ਰਹੇ ਨੇ, ਪਾਰਟੀ ਦੇ ਵਿੱਚ ਬੜਾ ਤਕੜਾ ਸਥਾਨ ਰਿਹਾ ਉਹਨਾਂ ਦਾ। ਢੀਂਡਸਾ ਸਾਹਿਬ ਦਾ ਬਹੁਤ ਵੱਡਾ ਰੁਤਬਾ ਹੈ, 52 ਸਾਲ ਦੀ ਉਹਨਾਂ ਦੀ ਸੇਵਾ ਹੈ। ਸਾਡੇ ਬਹੁਤ ਸਤਿਕਾਰਯੋਗ ਨੇ, ਪਿਤਾ ਸਮਾਨ ਨੇ। ਜੋ ਵੀ ਸਾਨੂੰ ਹੁਕਮ ਕਰਨਗੇ, ਅਸੀਂ ਉਹਤੇ ਫੁੱਲ ਚੜਾਵਾਂਗੇ।
ਬਿਲਕੁਲ ਸੰਗਰੇੜੀ ਸਾਹਿਬ, ਹੁਣ ਤੁਸੀਂ ਪਰਮਿੰਦਰ ਸਿੰਘ ਢੀਂਡਸਾ ਦੇ ਕੋਲ ਜਾਵੋਗੇ ਜਾਂ ਕੋਈ ਡਿਸਕਸ਼ਨ ਕਰੋਗੇ ਵੀ ਆਜੋ ਢੀਂਡਸਾ ਸਾਹਿਬ, ਆਪਾਂ ਤੁਹਾਡਾ ਹਲਕਾ ਲਹਿਰਾ ਜੀ, ਲਹਿਰੇ 'ਚ ਤੁਸੀਂ ਸਪੋਰਟ ਕਰਿਓ, ਫੁੱਲ ਸਪੋਰਟ ਨਾਲ ਸਪੋਰਟ ਮਿਲੇਗੀ ਜਾਂ ਉਹ ਚੱਲੇਗੀ, ਉਹ ਗੱਲਬਾਤ ਹੋਵੇਗੀ ਹੁਣ?
ਅਸੀਂ ਦੋ ਵਾਰ ਉਹਨਾਂ ਦੇ ਘਰ ਜਾਏ ਢੀਂਡਸਾ ਸਾਹਿਬ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹ ਕਹਿੰਦੇ ਕੋਈ ਫਿਕਰ ਕਰਨ ਦੀ ਲੋੜ ਨਹੀਂ, ਵੀ ਮਾੜਾ ਮੋਟਾ ਰਾਜਨੀਤਿਕ ਕੁੜੱਤਣਾਂ ਹੁੰਦੀਆਂ ਰਹਿੰਦੀਆਂ ਨੇ ਵਰਕਰਾਂ ਦੀਆਂ। ਉਹਨਾਂ ਨੇ ਆਪਣੇ ਵੱਲੋਂ ਕੁਝ ਨਹੀਂ ਕਿਹਾ। ਜਿਹੜੇ ਸਾਡੇ ਥੱਲੇ ਵਰਕਰ ਨੇ, ਕੋਈ ਸੈਕੰਡ ਕਲਾਸ ਦੇ ਲੀਡਰ ਨੇ, ਉਹਨਾਂ ਦੇ ਜ਼ਰੂਰ ਜਜ਼ਬਾਤ ਭੜਕੇ ਹੁੰਦੇ ਨੇ। ਉਹਨਾਂ ਨੇ ਸ਼ਾਂਤ ਕੀਤਾ ਕਿ ਕਿਸੇ ਨੇ ਕੋਈ ਬਿਆਨ ਨਹੀਂ ਦੇਣਾ, ਬਿਲਕੁਲ ਸ਼ਾਂਤ ਰਹਿਣਾ ਔਰ ਪਾਰਟੀ ਦਾ ਜੋ ਹੁਕਮ ਹੈ, ਔਰ ਮੇਰੀ ਬੇਨਤੀ ਹੈ ਵਰਕਰ ਸਾਹਿਬਾਨਾਂ ਨੂੰ ਵੀ ਤੁਸੀਂ ਡਟ ਕੇ ਮਦਦ ਕਰਨੀ ਹੈ। ਉਹ ਇੱਕ ਦੋ ਦਿਨਾਂ 'ਚ ਗੱਲ ਕਲੀਅਰ ਹੋ ਜੂ। ਝੂੰਦਾਂ ਸਾਹਿਬ ਵੀ ਜਾਏ ਦੋ ਵਾਰ, ਸਾਰੀ ਜਥੇਬੰਦੀ ਜਾਏ ਉਹਨਾਂ ਦੇ ਘਰ, ਉਹਨਾਂ ਸਤਿਕਾਰ ਕਰਦੇ ਹਾਂ ਅਸੀਂ। ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲਾ ਇੱਕ ਦੋ ਦਿਨਾਂ ਦੇ ਵਿੱਚ ਉਹ ਗੱਲ ਇਹ ਕਲੀਅਰ ਕਰ ਦੇਣਗੇ ਕਿ ਪਾਰਟੀ ਵੱਡੀ ਹੈ, ਪਾਰਟੀ ਸੁਪਰੀਮ ਹੈ, ਜਿਹਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ ਉਹਦੀ ਪੂਰੀ ਮਦਦ ਕਰੋ।
ਅੱਛਾ, ਬਿਲਕੁਲ, ਯਾਨੀ ਕਿ ਉਮੀਦਵਾਰ ਐਲਾਨਣ ਤੋਂ ਬਾਅਦ ਜਾ ਕੇ ਆਏ ਹੋ ਤੁਸੀਂ ਢੀਂਡਸਾ ਸਾਹਿਬ ਕੋਲ?
ਹਾਂ, ਉਮੀਦਵਾਰ ਐਲਾਨਣ ਤੋਂ ਬਾਅਦ ਝੂੰਦਾਂ ਸਾਹਿਬ ਵੀ ਜਾ ਕੇ ਆਏ ਨੇ, ਸੰਗਰੂਰ ਵੀ ਜਾ ਕੇ ਆਏ ਸੀ ਅਸੀਂ ਸਾਰੇ। ਉਹਨਾਂ ਨੇ ਇਹੀ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਮਾੜਾ ਮੋਟਾ ਵਰਕਰਾਂ ਦੇ ਵਿੱਚ ਉਨੀ ਇੱਕੀ ਗੱਲ ਹੋ ਜਾਂਦੀ ਹੈ, ਕਿਉਂਕਿ ਸਾਰੇ ਵਰਕਰਾਂ ਜਜ਼ਬਾਤੀ ਹੁੰਦੇ ਨੇ, ਕੋਈ ਵਰਕਰ ਸਿਆਣੇ ਵੀ ਹੁੰਦੇ ਨੇ। ਜੇ ਇੱਕ ਬੰਦੇ ਨੇ ਗੱਲ ਕਹਿ ਤੀ, ਉਹਨੂੰ ਕਾਨੂੰਨ ਨਹੀਂ ਬਣਾਉਣਾ ਚਾਹੀਦਾ ਕਿ ਉਹਨਾਂ ਦੀ ਪਾਲਿਸੀ ਹੈ। ਉਹ ਬਹੁਤ ਸੁਲਝੇ ਹੋਏ ਲੀਡਰ ਨੇ, ਅੰਤਰਰਾਸ਼ਟਰੀ ਪੱਧਰ ਦੇ ਲੀਡਰ ਨੇ, ਕੌਮੀ ਪੱਧਰ ਦੇ ਵੀ ਰਹੇ ਨੇ, ਸੈਂਟਰ 'ਚ ਵਜ਼ੀਰ ਵੀ ਰਹੇ ਨੇ, ਉਹ ਐਸਾ ਕਦਮ ਨਹੀਂ ਚੁੱਕਣਗੇ, ਸਾਨੂੰ ਪੂਰੀ ਉਮੀਦ ਹੈ।
ਠੀਕ ਹੈ। ਬਾਕੀ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਬਿਆਨ ਆਇਆ ਜੀ ਕਿ ਅਸੀਂ ਅਕਾਲੀ ਹਾਂ, ਅਕਾਲੀ ਓ ਰਹਾਂਗੇ, ਨਹੀਂ ਪਾਰਟੀ ਛੱਡਾਂਗੇ, ਨਹੀਂ ਬੀਜੇਪੀ 'ਚ ਜਾਵਾਂਗੇ, ਐਂ ਬਹੁਤ ਤਰ੍ਹਾਂ ਦੀਆਂ ਉਹਨਾਂ ਨੇ ਗੱਲਬਾਤ ਕੀਤੀ ਆ, ਇਹਦੇ ਕਰਕੇ ਲੱਗਦਾ ਵੀ ਉਹ ਹਿੱਲਣ ਵਾਲੇ ਨਹੀਂ ਹੈਗੇ ਜਾਂ ਕੋਈ ਭੜਕਣ ਵਾਲੇ ਨਹੀਂ ਹੈਗੇ?
ਉਹਨਾਂ ਦੇ ਜੋ ਖੂਨ ਦੇ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ ਦਾ ਰਕਤ, ਕੱਲਾ ਕੱਲਾ ਕਤਰਾ ਖੂਨ ਦਾ। 1972 ਦੇ ਵਿੱਚ ਉਹਨਾਂ ਨੇ ਢੀਂਡਸਾ ਨੇ ਚੋਣ ਲੜੀ ਸੀ ਤਾਂ ਉਸ ਟਾਈਮ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ। ਉਹਨਾਂ ਨੂੰ ਯਤਨ ਕੀਤਾ ਕਿ ਤੁਹਾਨੂੰ ਮਿਨਿਸਟਰ ਬਣਾਉਣਾ ਹੈ, ਆਜ਼ਾਦ ਚੋਣ ਲੜੀ ਸੀ, ਉਹਨਾਂ ਨੇ ਪਰਵਾਹ ਨਹੀਂ ਕੀਤੀ, ਮਿਨਿਸਟਰੀ ਛੱਡੀ ਆਪਦੀ, ਪੰਥ ਦੇ ਵਿੱਚ ਰਹੇ, 77 ਚ ਮਿਨਿਸਟਰ ਬਣੇ, 80 ਚ ਐਮਐਲਏ ਬਣੇ, ਸੈਂਟਰ ਦੇ ਵਿੱਚ ਵਜ਼ੀਰ ਰਹੇ, 18 ਸਾਲ ਰਾਜ ਸਭਾ ਚ ਰਹੇ। ਉਹ ਪਾਰਟੀ ਤੋਂ ਕਿਵੇਂ ਵੱਖ ਹੋ ਜਾਣਗੇ? ਠੀਕ ਹੈ, ਮਾੜਾ ਮੋਟਾ ਵਖਰੇਵਾਂ ਆਇਆ, ਵਿਚਾਰਧਾਰਾ ਦੀ ਲੜਾਈ ਸੀ, ਉਹ ਦੂਰ ਹੋ ਗਈ, ਪਰਿਵਾਰਾਂ 'ਚ ਵੀ ਹੁੰਦੀ ਰਹਿੰਦੀ ਹੈ। ਪਰ ਸਾਨੂੰ ਪੂਰੀ ਉਮੀਦ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੋ ਜਾਣੀ ਹੈ ਕਿ ਇੱਕੋ ਹੀ ਕੈਂਡੀਡੇਟ ਸਾਡੇ ਜੋ ਪਾਰਟੀ ਪ੍ਰਧਾਨ ਨੇ ਐਲਾਨੇ ਨੇ, ਇਕਬਾਲ ਸਿੰਘ ਝੂੰਦਾਂ, ਜਿਹੜੇ ਬੜੇ ਸਿਆਣੇ ਨੇ, ਸੁਲਝੇ ਹੋਏ ਨੇ, ਗਰਾਸ ਰੂਟ ਤੋਂ ਉੱਠੇ ਹੋਏ ਨੇ ਔਰ ਇੱਕ ਕਿਸਾਨ ਦੇ ਪੁੱਤ ਨੇ, ਵਰਕਰ ਪੂਰੇ ਸਾਡੇ ਹੌਸਲੇ 'ਚ ਨੇ।
ਠੀਕ ਹੈ, ਯਾਨੀ ਕਿ ਇੱਕ ਦੋ ਦਿਨਾਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਤੁਹਾਡੇ ਨਾਲ ਦਿਖਣਗੇ, ਇਹ ਆਸਾਂ ਨੇ ਤੁਹਾਡੀਆਂ?
ਪੂਰੀ ਆਸ ਹੈ, ਪੂਰੀ ਉਮੀਦ ਹੈ ਸਾਨੂੰ ਕਿ ਸਾਡੇ ਨਾਲ ਉਹ ਇਕੱਠੇ ਚੋਣ ਅਸੀਂ ਮੁਹਿੰਮ ਨੂੰ ਪੂਰੇ ਡਟ ਕੇ ਕਰਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਨੇ ਜ਼ਿਲ੍ਹਾ ਸੰਗਰੂਰ ਦੇ ਤੇਜਿੰਦਰ ਸਿੰਘ ਸੰਘਰੇੜੀ, ਉਹਨਾਂ ਨੇ ਗੱਲਬਾਤ ਕੀਤੀ ਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਮਿਲੇ ਨੇ, ਇਕਬਾਲ ਸਿੰਘ ਝੂੰਦਾਂ ਨੇ ਵੀ ਮੁਲਾਕਾਤ ਕੀਤੀ ਆ, ਅਸੀਂ ਦੋ ਵਾਰ ਕੋਠੀ ਜਾ ਕੇ ਆਏ ਆ, ਗੱਲਬਾਤ ਕੀਤੀ ਆ ਕਿ ਉਹ ਕਹਿ ਰਹੇ ਨੇ ਕਿ ਕੋਈ ਦਿੱਕਤ ਨਹੀਂ, ਅਸੀਂ ਪਾਰਟੀ ਦੇ ਨਾਲ ਆ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਪਹਿਲਾਂ ਹੀ ਬਿਆਨ ਆਇਆ ਕਿ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ, ਅਸੀਂ ਬੀਜੇਪੀ 'ਚ ਨਹੀਂ ਜਾਵਾਂਗੇ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡਾਂਗੇ, ਇੱਥੋਂ ਤੱਕ ਕਹਿ ਰਹੇ ਨੇ। ਅਤੇ ਤੇਜਿੰਦਰ ਸਿੰਘ ਸੰਘਰੇੜੀ ਨੇ ਇਹ ਕਿਹਾ ਕਿ ਪਰਮਿੰਦਰ ਸਿੰਘ ਢੀਂਡਸਾ ਸਾਡੀ ਕੰਪੇਨ ਦੇ ਵਿੱਚ ਦਿਖਣਗੇ, ਆਉਣ ਵਾਲੇ ਦਿਨਾਂ ਵਿੱਚ ਉਹ ਸਾਡਾ ਸਾਥ ਦੇਣਗੇ ਅਤੇ ਅਸੀਂ ਵੱਡੀ ਬੜ੍ਹਤ ਨਾਲ ਪੂਰੇ ਪੰਜਾਬ ਦੇ ਵਿੱਚੋਂ ਸੀਟਾਂ ਜਿੱਤਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.